ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਿਰਫ ਸਹਿਣ ਕਰਨ ਵਾਲੇ ਹੀ ਸਮਝ ਸਕਦੇ ਆ ਕਿ ਉਹ ਕਿੰਨੀ ਕੁ ਤਕਲੀਫ ਵਿੱਚ ਹਨ, ਦੂਜੇ ਤਾਂ ਸਿਰਫ ਅੰਦਾਜ਼ਾ ਹੀ ਲਾ ਸਕਦੇ ਆ। ਨੰਬਰ 2, ਪਿਆਰ ਦਿਲ ਨਾਲ ਕੀਤਾ ਜਾਂਦਾ ਅਤੇ ਜਿਸਮ ਨਾਲ ਤਾਂ ਲੋੜਾਂ ਹੀ ਪੂਰੀਆਂ ਕੀਤੀਆਂ ਜਾ ਸਕਦੀਆਂ। ਨੰਬਰ 3, ਹਾਰਦਾ ਉਹ ਹੈ ਜੋ ਵਾਰ-ਵਾਰ ਸ਼ਿਕਾਇਤਾਂ ਕਰਦਾ, ਜਿੱਤਦਾ ਉਹ ਹੈ ਜੋ ਕੋਸ਼ਿਸ਼ਾਂ ਹਜ਼ਾਰ ਵਾਰ ਕਰਦਾ। ਨੰਬਰ 4, ਜੇ ਤੁਹਾਡੇ ਕਿਸੇ ਭੈਣ ਭਰਾਵਾਂ ਨਾਲ ਜਾਂ ਕਿਸੇ ਵੀ ਸਾਕ ਸੰਬੰਧੀਆਂ ਨਾਲ ਕੋਈ ਗਿਲਾ ਸ਼ਿਕਵਾ ਹੈ ਤਾਂ ਉਹ ਸੁਲਝਾ ਲਓ, ਕਿਉਂਕਿ ਜ਼ਿੰਦਗੀ ਬਹੁਤ ਥੋੜ੍ਹੀ ਹੈ ਅਤੇ ਇੰਨੇ ਚਿਰ ਦੇ ਵਿੱਚ ਤੁਸੀਂ ਆਪਦੇ ਇਹ ਚੀਜ਼ਾਂ ਸੁਲਝਾ ਕੇ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹੋ। ਕਿਤੇ ਇਹ ਨਾ ਹੋਵੇ ਕਿ ਛੋਟੇ ਛੋਟੇ ਗੁੱਸੇ ਲੈ ਕੇ ਹੀ ਇਸ ਜ਼ਿੰਦਗੀ ਤੋਂ ਵਾਰੇ ਜਾਓ।